ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਇਸ ਦੁਨੀਆ ਦੇ ਵਿੱਚ ਜਿਹਨੂੰ ਕਹੀਏ ਨਾ ਵੀ ਲੁੱਟਾਂ ਖੋਹਾਂ, ਇਧਰੋਂ ਖਬਰ ਮਿਲਦੀ ਉਧਰੋਂ ਖੋਲੇ, ਪਰ ਫਿਰ ਵੀ ਇੱਕ ਇਨਸਾਨੀਅਤ ਅੱਜ ਵੀ ਲੋਕਾਂ 'ਚ ਜੀਂਦੀ ਆ, ਤਾਂ ਇਹ ਦੁਨੀਆ ਖੜੀ ਆ। ਮੈਂ ਧੰਨਵਾਦ ਕਰਦਾ ਇਸ ਵੀਰ ਦਾ, ਇਹ ਪਰਸ ਮਿਲਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਲੋੜਵੰਦ ਤੱਕ ਇਹ ਪਤਾ ਲੱਗ ਸਕੇ ਵੀ ਇਹਦਾ ਪਰਸ ਆ, ਕਿਉਂਕਿ ਇਹਦੇ ਵਿੱਚ ਮਿਹਨਤ ਦੀ ਕਮਾਈ ਉਹਦੀ ਹੋ ਸਕਦੀ ਆ ਤੇ ਪੈਸੇ ਵੀ ਹੈਗੇ ਆ, ਕਾਫੀ ਪੈਸੇ ਆ। ਪਰ ਮੈਂ ਅਸੀਂ ਸਾਰੇ ਚਾਹੁੰਦੇ ਆ, ਇਹ ਵੀਰ ਪਰਿਵਾਰ ਚਾਹੁੰਦਾ ਵੀ ਜਿਹਦੇ ਪੈਸੇ ਉਹਦੇ ਤੱਕ ਪਰਸ ਪਹੁੰਚ ਜਾਵੇ। ਇਹ ਸਾਡੀ ਭੈਣ ਆ ਤੇਜਿੰਦਰ ਕੌਰ, ਇਹਨਾਂ ਦੀ ਭੈਣ ਆ, ਦੁਸਹਿਰਾ ਗਰਾਊਂਡ ਦੇ ਲਾਗੇ ਉੱਥੇ ਸਕੂਟਰੀ ਖੜੀ ਕੀਤੀ ਸੀ, ਉਹਦੇ ਵਿੱਚ ਕੋਈ ਪਰਸ ਭੁਲੇਖੇ ਦੇ ਨਾਲ ਪਾ ਗਿਆ ਤੇ ਬਾਅਦ ਦੇ ਵਿੱਚ ਇਹਨਾਂ ਨੇ ਸਾਰੇ ਪਤਾ ਕੀਤਾ। ਅੱਜ ਕਿੰਨੇ ਦਿਨ ਹੋ ਗਏ ਵੀਰ ਜੀ ਤੁਹਾਨੂੰ ਘੁੰਮਦਿਆਂ ਨੂੰ?
ਮੇਬੀ ਚਾਰ ਤੋਂ ਪੰਜ ਦਿਨ।
ਚਾਰ ਪੰਜ ਦਿਨ ਹੋ ਗਏ ਇਹਨਾਂ ਨੂੰ ਘੁੰਮਦਿਆਂ ਨੂੰ, ਪਰ ਇਹ ਪਰਸ ਦਾ ਪਤਾ ਕੁਝ ਨਹੀਂ ਲੱਗਾ। ਲਾਗੇ ਦੁਕਾਨਾਂ ਤੇ ਵੀ ਪੁੱਛਿਆ। ਤੇ ਮੈਂ ਬੇਨਤੀ ਕਰਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦਾ ਪਰਸ ਉਹਦੇ ਤੱਕ ਪਹੁੰਚ ਪਹੁੰਚ ਪਵੇ ਵੀਡੀਓ, ਉਹ ਆਪਣੀ ਨਿਸ਼ਾਨੀ ਦੱਸੇ ਪੈਸਿਆਂ ਦੀ ਤੇ ਆਪਾਂ ਉਹਦੇ ਤੱਕ ਪਰਸ ਪਹੁੰਚਦਾ ਕਰ ਦੇਵਾਂਗੇ। ਤੇ ਬਿਲਕੁਲ ਜਿਹਦਾ ਜਾਇਜ਼ ਆ, ਜਿਹਦੇ ਕੋਲ ਪਹੁੰਚੋ ਉਹੀ ਆਵੇ। ਬਿਲਕੁਲ ਜਿਹਦਾ ਪਰਸ ਹੈਗਾ, ਜੇ ਕੋਈ ਨਿਸ਼ਾਨੀ ਦੱਸੂਗਾ, ਪੈਸੇ ਕਿੰਨੇ ਪੈਸੇ ਆ, ਕਿੰਨੇ ਕਿੰਨੇ ਦੇ ਨੋਟ ਆ, ਉਹ ਦੱਸੂਗਾ ਤੇ ਆਪਾਂ ਉਹਨੂੰ ਪਰਸ ਜਿਹੜਾ ਪਹੁੰਚਦਾ ਕਰ ਦਾਂਗੇ। ਬਾਕੀ ਇਹ ਪਰਿਵਾਰ ਦਾ, ਭੈਣ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ Baba Deep Singh Sewa Dal ਜਥੇਬੰਦੀ।
ਨਹੀਂ ਨਹੀਂ,
ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ ਹੈਗਾ, ਲੋਕਲ ਹੀ ਆ, ਸਾਡੇ ਗੜ੍ਹਦੀ ਵਾਲੇ ਦੇ ਲਾਗੇ ਛਾਗੇ ਪਿੰਡਾਂ ਦੇ ਇਹ ਹੋ ਸਕਦਾ।
ਲੋਕਲ ਹੀ ਹੈ ਕੋਈ, ਲੋਕਲ ਹੀ ਲੇਡੀਜ਼।
ਲੋਕਲ ਪਰਸ ਆ, ਲੇਡੀਜ਼ ਦਾ ਪਰਸ ਆ। ਜੇ ਕੋਈ ਕੋਈ ਆਈਡੀ ਪ੍ਰੂਫ ਵਿੱਚ ਨਹੀਂ ਹੈਗਾ, ਜੇ ਕੋਈ ਕੋਈ ਪਛਾਣਦਾ ਹੋਵੇ, ਕੋਈ ਪਹੁੰਚਦੀ ਹੋਵੇ ਤਾਂ ਸਾਡੇ ਨਾਲ ਜਰੂਰ ਸੰਪਰਕ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।